ਲਖਮਣੀ ਚ ਇੱਕ ਸਤੋਕ ਹੁੰਦੀ ਆ ਜੀ 10 ਬਸਤ ਲੈ ਪਾਛੇ ਪਾਵੇ ਸਲੋਕ ਆ ਜੀ 10 ਚੀਜ਼ਾਂ ਮੰਗਦਾ ਉਹ ਤੇ ਉਹ 10 ਚੀਜ਼ਾਂ ਉਹਨੂੰ ਮਿਲ ਗਈਆਂ ਇੱਜ਼ਤ ਮਿਲ ਗਈ ਧਨ ਮਿਲ ਗਿਆ ਦੁੱਧ ਮਿਲ ਗਿਆ ਪੁੱਤ ਮਿਲ ਗਿਆ ਜ਼ਮੀਨ ਮਿਲ ਪੁੱਤ ਨਹੀਂ ਮਿਲਿਆ ਜ਼ਮੀਨ ਮਿਲ ਗਈ ਨਾ ਨਾ ਪ੍ਰਕਾਰ ਦੀਆਂ ਚੀਜ਼ਾਂ ਮਿਲ ਗਈਆਂ ਇੱਕ ਪੁੱਤਰ ਨਹੀਂ ਦਿੱਤਾ ਉਹ 10 ਚੀਜ਼ਾਂ ਲੈ ਕੇ ਹੱਥ ਪਿੱਛੇ ਨੂੰ ਕਰ 10 ਬਸਤ ਲੈ ਪਾਛੇ ਪਾਵੇ ਇੱਕ ਬਸਤ ਕਾਰ ਇੱਕ ਬਸਤ ਪੁੱਤਰ ਦੀ ਦਾਤ ਨਹੀਂ ਦਿੱਤੀ ਇੱਕ ਬਸਤ ਕਾਰਨ ਬਖੋਟ ਗਵਾਵੇ ਇੱਕ ਬਸਤ ਨਾ ਦੇਣੇ ਕਰਕੇ ਉਹਦੇ ਤੋਂ ਭਰੋਸਾ ਹੀ ਚੱਕ ਲਿਆ ਬਹੇਈ ਨਹੀਂ ਮੈਨੂੰ ਦਿੱਤਾ ਹੀ ਨਹੀਂ ਕੁਛ ਕਿੰਨਾ ਸੁੰਦਰ ਸ਼ਬਦ ਗੁਰੂ ਸਾਹਿਬ ਦਾ ਇਹ 10 ਬਸਤ ਲੈ ਪਾਛੇ ਪਾਵੇ ਇੱਕ ਬਸਤ ਕਾ ਬਖੋਟ ਗਵਾਵੇ ਉਹ ਕਹਿੰਦਾ ਇੱਕ ਵੀ ਨਾ ਦੇ ਦੇ 10 ਵੀ ਹਰਲੇ ਜੇ ਤੈਨੂੰ ਇੱਕੋ ਜਿਹੜੀ ਮੰਗਦਾ ਉਹ ਵੀ ਨਾ ਦੇਵੇ ਜੇ 10 ਵੀ ਖੋਲਵੇ ਫੇ ਕਿਆ ਕਰੂੰਗਾ ਇਕ ਵੀਨ ਦੇ 10 ਵੀ ਹਰਲੇ ਤਾ ਮੂੜਾ ਕੋ ਕਾਹੇ ਕਰੇ ਇਹਨ ਮੂੜ ਕੇ ਆ ਮੂਰਖ ਕੇ ਤਾ ਮੂੜਾ ਕੋ ਕਾਹੇ ਕਰੇ ਉੱਥੇ ਪੇ ਬਾਬਾ ਜੀ ਉਹਨੂੰ ਢੰਗ ਦੱਸਦੇ ਆ ਸਿੱਕਾ ਹੁਣ ਏਦਾਂ ਕਰ ਜਿਸ ਠਾਕਰ ਸਿਉ ਨਾਹੀ ਜਾ ਰਾ ਤਾ ਕੋ ਕੀਜੇ ਸਦ ਨਮਸਕਾਰ ਉਹਨੂੰ ਨਮਸਕਾਰ ਕਰ ਉਹਦੇ ਨਾਲ ਪਿਆਰ ਕਰ ਉਹਦੇ ਚਰਨਾਂ ਨਾਲ ਸਿਰ ਨੂੰ ਜੋੜ ਤੂੰ ਉਹਦੇ ਸਿਰ ਵੱਲ ਨੂੰ ਮਤ ਦੇਖ ਤੈਨੂੰ ਉਹਦੇ ਚਰਨਾਂ ਦਾ ਹੀ ਗਿਆਨ ਹੋਣਾ ਚਾਹੀਦਾ ਕਿ ਤੈਨੂੰ ਜੇ ਪ੍ਰਾਪਨਾ ਕੁਸਤੇ ਨਹੀਂ ਤੈਨੂੰ ਕੁਛ ਨਹੀਂ ਹੋਣਾ